ਕਾਂ ਵਾਲੀ ਟੰਗ ਲੜਿਆ, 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 ਬਈ ਜੱਗ ਵਿੱਚ ਹੋਇਆ ਚਾਨਣਾ, ਬਈ ਚੰਨ ਚੜ੍ਹਿਆ, ਬਈ ਚੰਨ ਚੜ੍ਹਿਆ, ਬਈ ਚੰਨ ਚੜ੍ਹਿਆ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਜ਼ਿਲ੍ਹਾ ਜਲੰਧਰ ਦੇ ਇਤਿਹਾਸਕ ਪਿੰਡ ਢੇਸੀਆਂ ਕਾਹਨਾ ਵਿਖੇ ਬਹੁਜਨ ਸਮਾਜ ਦੇ ਮਿਸ਼ਨਰੀ ਅਤੇ ਕ੍ਰਾਂਤੀਕਾਰੀ ਤੱਥਾਂ ਨੂੰ ਪੇਸ਼ ਕਰਕੇ ਮਾਣ ਹਾਸਲ ਕਰਨ ਜਾ ਰਹੇ ਹਾਂ। ਇਸ ਪਿੰਡ ਵਿੱਚੋਂ ਉੱਠੀ ਮਿਸ਼ਨ ਦੀ ਲਹਿਰ ਨੇ ਸਮਾਜ ਨੂੰ ਇਕੱਲਾ ਜਾਗਰੂਕ ਹੀ ਨਹੀਂ ਕੀਤਾ, ਸਗੋਂ ਅੱਜ ਸਤਿਗੁਰ ਰਵਿਦਾਸ ਮਹਾਰਾਜ ਜੀ, ਬਾਬਾ ਸਾਹਿਬ ਡਾਕਟਰ BR Ambedkar ਅਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਦਾ ਮਿਸ਼ਨ ਪ੍ਰਚੰਡ ਰੂਪ ਧਾਰਨ ਕਰ ਚੁੱਕਾ ਹੈ। ਸੰਨ 1982 ਦੇ ਦੌਰ 'ਚ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਵੱਲੋਂ ਸਥਾਪਿਤ ਕੀਤੀ ਰਾਜਨੀਤਿਕ ਧਿਰ DS4 ਬਣਨ ਤੋਂ ਪਹਿਲਾਂ ਸਾਹਿਬ ਵੱਲੋਂ ਪਿੰਡ-ਪਿੰਡ ਕੇਡਰ ਕੈਂਪ ਲਗਾਏ ਜਾ ਰਹੇ ਸਨ। ਨਵੰਬਰ ਵਿੱਚ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਵੱਲੋਂ ਪਿੰਡ ਦੇ ਥੜ੍ਹੇ ਤੇ ਵਿਚਾਰ ਸਾਂਝੇ ਕਰਨ ਲਈ ਵੀ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਸੰਨ 1983 ਵਿੱਚ ਪਿੰਡ ਵਿੱਚ ਡਰਾਮਾ ਖੇਡਿਆ ਗਿਆ, ਨਈ ਰੌਸ਼ਨੀ ਨਯਾ ਚਿਰਾਗ, ਜਿਸ ਨੂੰ ਇਲਾਕੇ ਭਰ ਦੇ ਕਰੀਬ 500-600 ਲੋਕ ਦੇਖਣ ਆਏ ਸਨ। 1984 ਵਿੱਚ ਬਹੁਜਨ ਸਮਾਜ ਪਾਰਟੀ ਦਾ ਵੱਡਾ ਯੂਨਿਟ ਬਣਾਇਆ ਗਿਆ, ਜਿਸ ਵਿੱਚ ਦੇਸਰਾਜ, ਤਰਸੇਮ ਲਾਲ, ਮੱਖਣ ਰਾਮ, ਆਤਮਾ ਰਾਮ, ਰਾਜਕੁਮਾਰ, ਸਦਾ ਰਾਮ ਜੱਖੂ, ਬਲਵਿੰਦਰ ਕੁਮਾਰ ਜੱਖੂ, ਸੁਦੇਸ਼ ਮਹੇ, ਬਲਬੀਰ ਮਹੇ, ਲਾਲ ਬਹਾਦਰ, ਮਨਮੋਹਨ ਜੱਖੂ, ਰਜਿੰਦਰ ਸੱਲਣ, ਹਰਮੇਸ਼ ਲਾਲ, ਕੁਲਦੀਪ ਮਾਂਚੂ, ਭਗਤ ਰਾਮ ਮਹੇ, ਜਸਵਿੰਦਰ ਮਹੇ, ਰਜਿੰਦਰ ਮਹੇ, ਜੋਗਿੰਦਰਪਾਲ, ਸ਼ੰਕਰ ਰਾਮ, ਬਾਬੂ ਚਰਨਦਾਸ ਸਰੋਏ, ਸੁਰਿੰਦਰ ਮਹੇ, ਸੁਰਿੰਦਰ ਜੱਖੂ, ਦਵਿੰਦਰ ਬਿੱਟੂ, ਨਿਰਮਲ ਪੱਪੂ ਸਰਗਰਮ ਮੈਂਬਰ ਸਨ, ਜਿਨ੍ਹਾਂ ਨੇ ਮੂਵਮੈਂਟ ਅਤੇ ਮਿਸ਼ਨ ਨੂੰ ਪਿੰਡ ਵਿੱਚ ਅੱਗੇ ਵਧਾਉਣ ਲਈ ਮੁੱਢਲਾ ਯੋਗਦਾਨ ਪਾਇਆ। ਪਿੰਡ ਦੀ ਆਬਾਦੀ ਦੇ ਨੇੜੇ 1990 ਵਿੱਚ ਨੌਜਵਾਨਾਂ ਨੇ ਪੰਚਾਇਤੀ ਜ਼ਮੀਨ ਕਰੀਬ 4 ਮਰਲੇ ਵਿੱਚ ਡਾਕਟਰ ਅੰਬੇਡਕਰ ਭਵਨ ਬਣਾਉਣ ਲਈ ਚਾਰ ਦੀਵਾਰੀ ਕੀਤੀ ਗਈ।
ਪਿੰਡ ਦੇ ਪਹਿਲਾਂ ਤੋਂ ਬੁੱਧਿਸਟ ਕਾਬਲ ਰਾਮ ਮਹੇ, ਬੀਡੀ ਮਹੇ ਅਤੇ ਡੀਸੀ ਮਹੇ ਅਤੇ ਹੋਰ NRI ਵੀਰਾਂ ਦੇ ਸਹਿਯੋਗ ਨਾਲ ਡਾਕਟਰ ਅੰਬੇਡਕਰ ਭਵਨ ਦੀ ਇਮਾਰਤ ਬਣਾਈ ਗਈ, ਲਾਇਬ੍ਰੇਰੀ ਸਥਾਪਿਤ ਕੀਤੀ ਗਈ ਅਤੇ doctor BR Ambedkar mission society ਦੇ ਪ੍ਰਧਾਨ ਵਜੋਂ ਸ਼੍ਰੀ ਕਾਬਲ ਰਾਮ ਮਹੇ ਨੇ ਜ਼ਿੰਮੇਵਾਰੀ ਮੋਢਿਆਂ ਤੇ ਲਈ। ਜਿਨ੍ਹਾਂ ਸਾਥੀਆਂ ਦੇ ਸਹਿਯੋਗ ਨਾਲ 1994-95 ਵਿੱਚ ਲਾਇਬ੍ਰੇਰੀ ਸ਼ੁਰੂ ਕੀਤੀ ਅਤੇ ਬੱਚਿਆਂ ਲਈ ਫ੍ਰੀ ਟਿਊਸ਼ਨ ਸੈਂਟਰ ਸ਼ੁਰੂ ਕੀਤਾ। ਇਸੇ ਸਮੇਂ ਦੌਰਾਨ ਮਾਨਯਵਰ ਕਾਂਸ਼ੀ ਰਾਮ ਵੱਲੋਂ ਸਥਾਪਿਤ ਕੀਤੀ ਬਹੁਜਨ ਸਮਾਜ ਪਾਰਟੀ ਵੱਲੋਂ ਬਲਾਕ ਸੰਮਤੀ ਚੋਣਾਂ, ਜੋ ਪਹਿਲੀ ਵਾਰ ਪੰਜਾਬ ਵਿੱਚ ਲੜ ਰਹੀ ਸੀ, ਬਸਪਾ ਯੂਨਿਟ ਢੇਸੀਆਂ ਕਾਹਨਾ ਦੇ ਸਰਗਰਮ ਸਾਥੀ ਲਾਲ ਬਹਾਦਰ ਬਿਰਦੀ ਨੂੰ ਬਲਾਕ ਸੰਮਤੀ ਦੀ ਚੋਣ ਲੜਾਈ, ਜਿਸ ਵਿੱਚ ਕਰੀਬ 900 ਵੋਟ ਪ੍ਰਾਪਤ ਕੀਤੇ ਅਤੇ ਬਾਕੀ 9 ਪਿੰਡਾਂ ਵਿੱਚੋਂ ਵਿਰੋਧੀ ਪਾਰਟੀਆਂ ਨੂੰ ਜ਼ਬਰਦਸਤ ਟੱਕਰ ਦਿੱਤੀ ਅਤੇ ਕੁਝ ਵੋਟਾਂ ਨਾਲ ਪਿੱਛੇ ਰਹਿ ਗਏ। ਇਸ ਤੋਂ ਬਾਅਦ ਬਹੁਜਨ ਸਮਾਜ ਪਾਰਟੀ ਯੂਨਿਟ ਦਾ ਗਠਨ ਕੀਤਾ ਗਿਆ, ਜਿਸ ਵਿੱਚ ਪ੍ਰਧਾਨ ਜਸਵਿੰਦਰ ਮਹੇ ਨੂੰ ਬਣਾਇਆ ਗਿਆ। ਲਖਵੀਰ ਮਹੇ, ਸੁਰਿੰਦਰ ਬੱਬੀ, ਰਜਿੰਦਰ ਬਿੱਟੂ, ਜੀਵਨ ਦਾਸ, ਸੁਰਿੰਦਰ ਸ਼ਿੰਦਾ, ਸਦਾਰਾਮ ਜੱਖੂ, ਸਰਬਜੀਤ ਜੱਖੂ, ਮੱਖਣ ਭਾਰਤੀ ਮੈਂਬਰ ਚੁਣੇ ਗਏ। ਸਾਹਿਬ ਸ਼੍ਰੀ ਕਾਂਸ਼ੀ ਰਾਮ ਦੀ ਹਰ ਰੈਲੀ ਵਿੱਚ ਵੱਡੇ ਪੱਧਰ ਤੇ ਹਿੱਸਾ ਲਿਆ, ਹਰ ਚੋਣਾਂ ਵਿੱਚ ਵੀ ਭਾਗ ਲਿਆ। ਸਰਗਰਮ ਸਾਥੀਆਂ ਦੀ ਵੱਡੀ ਗਿਣਤੀ ਹੋਣ ਕਰਕੇ ਆਸ-ਪਾਸ ਦੇ ਪਿੰਡਾਂ ਦੇ ਲੋਕ ਵੀ ਮਿਸ਼ਨ ਨਾਲ ਜੁੜਨ ਲੱਗੇ। ਮਿਸ਼ਨਰੀ ਪਿੰਡਾਂ ਵਿੱਚੋਂ ਬਸਪਾ ਦਾ ਮੋਹਰੀ ਪਿੰਡ ਢੇਸੀਆਂ ਕਾਹਨਾ ਜਾਣਿਆ ਜਾਣ ਲੱਗਾ। ਸਮੇਂ-ਸਮੇਂ ਤੱਤੀਆਂ ਠੰਡੀਆਂ ਹਨੇਰੀਆਂ 'ਚ ਪਾਰਟੀ ਨੂੰ ਉਤਾਰ ਚੜ੍ਹਾਅ ਵਿੱਚੋਂ ਗੁਜ਼ਰਨਾ ਪਿਆ। ਇੱਕ ਵੇਲਾ ਆਇਆ, ਇਸ ਤਰ੍ਹਾਂ ਲੱਗਿਆ ਸੀ ਕਿ ਕੁਝ ਸਮੇਂ ਲਈ ਮਿਸ਼ਨ ਦਾ ਕੰਮ ਰੁਕ ਗਿਆ। ਉਸ ਵੇਲੇ ਮਿਸ਼ਨ ਅਤੇ ਸਮਾਜ ਦੇ ਚਿੰਤਕ ਬਾਪੂ ਸ਼੍ਰੀ ਕਾਬਲ ਰਾਮ ਮਹੇ ਅਤੇ ਸਦਾਰਾਮ ਜੱਖੂ 1996-97 ਵਿੱਚ ਸਾਥੀਆਂ ਦਾ ਇਕੱਠ ਭਵਨ ਵਿੱਚ ਸੱਦਿਆ। Doctor BR Ambedkar mission society ਅਤੇ ਬਸਪਾ ਯੂਨਿਟ ਦੀ ਸਾਰੀ ਜ਼ਿੰਮੇਵਾਰੀ ਸੁਸ਼ੀਲ ਬਿਰਦੀ ਨੂੰ ਸੌਂਪੀ ਗਈ। 1999 ਵਿੱਚ ਸੁਸ਼ੀਲ ਬਿਰਦੀ ਦੀਆਂ ਸਰਗਰਮੀਆਂ ਨੂੰ ਦੇਖਦੇ ਹੋਏ ਪਾਰਟੀ ਨੇ ਸਰਕਲ ਕਾਹਨਾ ਢੇਸੀਆਂ ਦਾ ਸਰਕਲ ਇੰਚਾਰਜ ਲਗਾ ਦਿੱਤਾ। ਇਸ ਸਮੇਂ ਦੌਰਾਨ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੀ ਮੂਵਮੈਂਟ ਸਿਖਰਾਂ ਤੇ ਸੀ।
ਇਸੇ ਦੌਰਾਨ ਪੰਜਾਬ ਦੇ ਵਿੱਚ ਸੀਰੀ ਬਣਨਾ ਬੰਦ ਕਰੋ, ਪਾਤਸ਼ਾਹੀ ਦਾ ਪ੍ਰਬੰਧ ਕਰੋ ਅੰਦੋਲਨ ਚੱਲ ਰਿਹਾ ਸੀ, ਜਿਸ ਦਾ ਧਰਨਾ ਚੰਡੀਗੜ੍ਹ ਜੋ ਲੰਮਾ ਸਮਾਂ ਚੱਲਿਆ। ਉਸ ਤੋਂ ਬਾਅਦ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ ਅਗਵਾਈ ਵਿੱਚ ਪਾਰਲੀਮੈਂਟ ਦਾ ਘਿਰਾਓ ਰੱਖਿਆ, ਜਿਸ ਵਿੱਚ ਪਿੰਡ ਕਾਹਨਾ ਢੇਸੀਆਂ ਤੋਂ ਸਾਥੀਆਂ ਸਮੇਤ ਚੰਡੀਗੜ੍ਹ ਪਹੁੰਚੇ, ਫਿਰ ਦਿੱਲੀ ਘਿਰਾਓ ਵਿੱਚ ਵੀ ਪਹੁੰਚੇ। ਸੁਸ਼ੀਲ ਬਿਰਦੀ ਤੇ ਸਾਥੀਆਂ ਨੇ ਪੰਜਾਬ ਲੀਡਰਸ਼ਿਪ ਰਾਹੀਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਤੋਂ ਆਪਣੇ ਪਿੰਡ ਕਾਹਨਾ ਢੇਸੀਆਂ ਦੇ ਪ੍ਰੋਗਰਾਮ ਦੇ ਲਈ ਸਮਾਂ ਮੰਗਿਆ ਤਾਂ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ, ਸਮਾਂ ਆਉਣ ਤੇ ਤੁਹਾਨੂੰ ਟਾਈਮ ਦੇ ਦਿੱਤਾ ਜਾਵੇਗਾ। ਉਸ ਵੇਲੇ ਦੇਸ਼ ਭਰ ਵਿੱਚ ਸਾਹਿਬ ਦੁਆਰਾ ਅੰਦੋਲਨ ਵਿੱਢਿਆ ਹੋਇਆ ਸੀ। ਕਿਤੇ ਅਸੀਂ ਭੁੱਲ ਨਾ ਜਾਈਏ ਆਪਣੇ ਮਹਾਂਪੁਰਸ਼ਾਂ ਦੀਆਂ ਕੁਰਬਾਨੀਆਂ ਨੂੰ।
ਚਾਹੇ ਕਿਸੇ ਦੇ ਗਿੱਟੇ ਲੱਗੇ, ਚਾਹੇ ਲੱਗੇ ਗੋਡੇ, ਅਸੀਂ ਹੈਗੇ ਹਾਥੀ ਵਾਲੇ। ਚਾਹੇ ਹਾਥੀ ਵਾਲੇ ਜਿੱਤਣ ਜਾਂ ਨਾ ਜਿੱਤਣ, ਚਾਹੇ ਉਹ ਭਾਵੇਂ ਆਪਣਿਆਂ ਨੂੰ ਹਰਾਈ ਜਾਣ, ਪਰ ਅਸੀਂ ਆਪਣਾ ਦੀਨ, ਮਜ਼ਹਬ, ਧਰਮ, ਇਮਾਨ ਨਹੀਂ ਵੇਚਣਾ। ਠੀਕ ਚੇਤਾ ਹੋ ਗਿਆ?
ਸਦੀਆਂ ਹੋਈਆਂ ਮਨੂਵਾਦ ਦੇ ਪੈਰਾਂ ਹੇਠ ਲਤਾੜੇ, ਜਾਤ ਪਾਤ ਤੇ ਛੂਆ ਛਾਤ ਦੇ ਪਾਏ ਜ਼ਾਲਮਾਂ ਪਾੜੇ। ਮਨੂ ਸਿਮਰਤੀ ਭੀਮ ਰਾਓ ਨੇ ਲਾ ਕੇ ਅੱਗ ਜਲਾਈਆ, ਨਹੀਂ ਫਿਰ ਜਾਗੋ ਆਈਆ। ਜਾਗ ਮੇਰ ਦਿਆ ਸ਼ੇਰਾ, ਉੱਠ ਜਾਗੋ ਆਈਆ, ਚਾਰ ਦਿਨ ਨਵਾਂ ਸਵੇਰਾ, ਨਹੀਂ ਉੱਠ ਜਾਗੋ ਆਈਆ।
ਢੇਸੀਆਂ ਕਾਹਨਾ ਨੂੰ ਸਾਹਿਬ ਵੱਲੋਂ ਇਸ ਅੰਦੋਲਨ ਦੇ ਤਹਿਤ ਪਛੜਾ ਸਮਾਜ ਸੰਮੇਲਨ ਦਾ ਪ੍ਰੋਗਰਾਮ ਮਿਲਿਆ। ਜਦੋਂ ਇਸ ਦਾ ਸਾਰੇ ਪਿੰਡ ਦੇ ਬਸਪਾ ਵਰਕਰਾਂ ਨੂੰ ਪਤਾ ਲੱਗਾ ਤਾਂ ਉਹਨਾਂ ਦੇ ਚਾਅ ਦਾ ਕੋਈ ਟਿਕਾਣਾ ਨਾ ਰਿਹਾ। ਸਾਥੀ ਸਦਾਰਾਮ ਕੁੱਕੂ, ਬਲਬੀਰ ਚੰਦ ਮਹੇ, ਲਖਵੀਰ ਚੰਦ ਮਹੇ, ਹਰਜੀਤ ਸਿੰਘ, ਚਰਨਦਾਸ, ਜੀਵਨਦਾਸ ਸਰੋਏ, ਹਰਭਜਨ ਦਾਸ, ਰਾਜਕੁਮਾਰ, ਸੁਰਿੰਦਰ ਕੁਮਾਰ ਸ਼ਿੰਦਾ, ਰਾਮ ਲਾਲ, ਸੁਰਜੀਤ ਕੁਮਾਰ, ਸੁਰਿੰਦਰ ਜੱਖੂ, ਕੁਲਦੀਪ ਮਾਂਚੂ, ਬਲਜਿੰਦਰ ਸੰਧੂ, ਰਣਜੀਤ ਸਰੋਏ, ਸ਼ੰਕਰ ਰਾਮ, ਦਵਿੰਦਰ ਬਿੱਟੂ, ਤਰਸੇਮ ਲਾਲ, ਬਲਦੇਵ ਰਾਜ, ਪ੍ਰਕਾਸ਼ ਰਾਮ, ਜੋਗਿੰਦਰਪਾਲ, ਗੁਰਦਿਆਲ ਮਹੇ ਅਤੇ ਹੋਰ ਵੀ ਸਰਗਰਮ ਸਾਥੀ ਪ੍ਰੋਗਰਾਮ ਦੀਆਂ ਤਿਆਰੀਆਂ ਵਿੱਚ ਲੱਗ ਗਏ। 14 ਅਗਸਤ 2000 ਨੂੰ ਸਾਹਿਬ ਸ਼੍ਰੀ ਕਾਂਸ਼ੀ ਰਾਮ ਢੇਸੀਆਂ ਕਾਹਨਾ ਵਿਖੇ ਆਏ ਤਾਂ ਵਿਸ਼ਾਲ ਇਕੱਠ ਨੂੰ ਸੰਬੋਧਨ ਕੀਤਾ ਅਤੇ ਡੀਸੀ ਮਹੇ ਅਤੇ ਬਸਪਾ ਯੂਨਿਟ ਢੇਸੀਆਂ ਕਾਹਨਾ ਵੱਲੋਂ 11,000 ਰੁਪਏ ਦੀ ਥੈਲੀ ਅੰਦੋਲਨ ਲਈ ਭੇਂਟ ਕੀਤੀ, ਜੋ ਅੱਜ ਵੀ ਇਤਿਹਾਸਕ ਪਲ ਨਗਰ ਲਈ ਮਾਣ ਵਾਲੀ ਗੱਲ ਹੈ।
ਉਸ ਤੋਂ ਬਾਅਦ ਸੁਸ਼ੀਲ ਬਿਰਦੀ ਦੀਆਂ ਤੇਜ਼ੀ ਨਾਲ ਸਰਗਰਮੀਆਂ ਨੂੰ ਦੇਖਦੇ ਹੋਏ ਬਸਪਾ ਵੱਲੋਂ ਬਿਰਦੀ ਨੂੰ ਹਲਕੇ ਦੇ ਸੰਗਠਨ ਦਾ ਬਹੁਜਨ ਵਲੰਟੀਅਰ ਫੋਰਸ ਦਾ ਕਨਵੀਨਰ ਲਗਾਇਆ ਗਿਆ। ਫਿਰ ਜ਼ਿਲ੍ਹਾ ਸਕੱਤਰ, ਫਿਰ ਜ਼ਿਲ੍ਹਾ ਜਨਰਲ ਸਕੱਤਰ, ਫਿਰ ਇੰਚਾਰਜ ਵਿਧਾਨ ਸਭਾ ਹਲਕਾ ਫਿਲੌਰ ਤੇ ਕੈਂਟ ਜਲੰਧਰ ਲਗਾਇਆ ਗਿਆ। ਮਿਸ਼ਨ ਦਾ ਕੰਮ ਨਿਰੰਤਰ ਚੱਲਦਾ ਰਿਹਾ। Doctor BR. Ambedkar mission society ਵੱਲੋਂ Doctor Ambedkar Free Public School tuition centre ਚਲਾਇਆ ਗਿਆ। ਸਿਲਾਈ ਕਢਾਈ ਸੈਂਟਰ ਚਲਾਇਆ ਗਿਆ। ਬੱਚਿਆਂ ਵਾਸਤੇ ਸਕੂਲ ਦਾ ਆਪਣਾ ਬੈਂਡ ਤਿਆਰ ਕੀਤਾ ਗਿਆ। ਤਮਾਮ ਸਮਾਜ ਭਲਾਈ ਦੇ ਕੰਮ, ਜਿਵੇਂ ਕਿ ਬੱਚਿਆਂ ਨੂੰ ਪੜ੍ਹਾਈ 'ਚ ਸਹਿਯੋਗ ਕਰਨਾ, ਕਿਸੇ ਗਰੀਬ ਬੇਟੀ ਦੇ ਵਿਆਹ 'ਤੇ ਸਹਿਯੋਗ ਕਰਨਾ, ਵੱਖ-ਵੱਖ ਸਮਾਜ ਭਲਾਈ ਦੇ ਕੰਮਾਂ ਨੂੰ ਦੇਖਦੇ ਹੋਏ ਬਹੁਜਨ ਸਮਾਜ ਪਾਰਟੀ ਵੱਲੋਂ 2003 ਵਿੱਚ ਪਿੰਡ ਦੇ ਸਰਪੰਚ ਵੀ ਸੁਸ਼ੀਲ ਬਿਰਦੀ ਨੂੰ ਬਣਨ ਦਾ ਮਾਣ ਮਿਲਿਆ। ਨਿਰੰਤਰ ਪੰਚਾਇਤ ਦੇ ਵਿੱਚ ਸਰਗਰਮੀਆਂ, ਹਰ ਚੋਣ ਸਰਗਰਮੀ ਨਾਲ ਲੜਨੀ, ਆਪਣਾ ਬੂਥ ਹਮੇਸ਼ਾ ਜੇਤੂ ਰੱਖਣਾ, ਸਾਥੀਆਂ ਨੂੰ ਨਾਲ ਲੈ ਕੇ ਚੱਲਣਾ ਇੱਕ ਵੱਖਰਾ ਤਜਰਬਾ ਰਿਹਾ। ਵੱਖ-ਵੱਖ ਸਮੇਂ ਤੇ ਚੋਣਾਂ ਲੜਦੇ ਸਮੇਂ ਬਸਪਾ ਵੱਲੋਂ ਬਲਾਕ ਸੰਮਤੀ ਜਿੱਤੀ, ਵਾਈਸ ਚੇਅਰਮੈਨ ਬਲਾਕ ਬਣੇ। ਇਸ ਤਰ੍ਹਾਂ ਬਸਪਾ ਵੱਲੋਂ ਪਿੰਡ ਵਿੱਚ ਸਾਥੀਆਂ ਨੂੰ ਵੀ ਸਰਪੰਚ ਪੰਚ ਬਣਨ ਦੀ ਚੇਟਕ ਲੱਗ ਗਈ। ਸੰਨ 2004 ਵਿੱਚ ਬਲਵੀਰ ਚੰਦ ਬੀਰਾ ਨੂੰ ਯੂਨਿਟ ਦਾ ਪ੍ਰਧਾਨ ਲਗਾਇਆ। ਉਹਨਾਂ ਨੇ ਵੀ ਆਪਣੇ ਸਮੇਂ ਦੌਰਾਨ ਬਸਪਾ ਵਿੱਚ ਜੀ ਜਾਨ ਨਾਲ ਕੰਮ ਕੀਤਾ। ਉਹਨਾਂ ਤੋਂ ਬਾਅਦ ਸਾਥੀ ਅਮਨਦੀਪ ਜੱਖੂ ਜੀ ਨੂੰ ਪ੍ਰਧਾਨ ਲਗਾਇਆ। ਬਸਪਾ ਵੱਲੋਂ ਬਲਬੀਰ ਚੰਦ ਬੀਰਾ ਨੂੰ ਯੂਨਿਟ ਦਾ ਪ੍ਰਧਾਨ ਲਗਾਇਆ। ਉਹਨਾਂ ਨੇ ਵੀ ਆਪਣੇ ਸਮੇਂ ਵਿੱਚ ਬਸਪਾ ਲਈ ਬਹੁਤ ਵਧੀਆ ਕੰਮ ਕੀਤਾ। ਉਹਨਾਂ ਤੋਂ ਬਾਅਦ ਸਾਥੀ ਅਮਨ ਜੱਖੂ ਜੀ ਨੂੰ ਪ੍ਰਧਾਨ ਲਗਾਇਆ, ਜਿਨ੍ਹਾਂ ਨੇ ਬਤੌਰ ਬਸਪਾ ਯੂਨਿਟ ਪ੍ਰਧਾਨ ਬਹੁਤ ਵਧੀਆ ਕੰਮ ਕੀਤਾ। ਆਪਣੇ ਨਾਲ ਅਨੇਕਾਂ ਨੌਜਵਾਨਾਂ ਨੂੰ ਜੋੜਿਆ ਅਤੇ ਵੱਡੇ ਵੱਡੇ ਸਮਾਗਮ ਕਰਵਾਏ, ਜੋ ਸਾਥੀ ਹੁਣ ਵਿਦੇਸ਼ ਵਿੱਚ ਕੰਮ ਕਰ ਰਿਹਾ ਹੈ। ਸਾਥੀ ਰਣਜੀਤ ਸਰੋਏ ਜੋ ਸੈਕਟਰ ਪ੍ਰਧਾਨ ਬਣੇ। ਸੈਕਟਰ ਪ੍ਰਧਾਨ ਤੋਂ ਬਾਅਦ ਬਹੁਜਨ ਸਮਾਜ ਪਾਰਟੀ ਹਲਕਾ ਫਿਲੌਰ ਦੇ ਵਾਈਸ ਪ੍ਰਧਾਨ ਬਣੇ ਅਤੇ ਦੋ ਵਾਰ ਬਤੌਰ ਬਸਪਾ ਮੈਂਬਰ ਪੰਚਾਇਤ ਚੁਣ ਕੇ ਆਏ। ਉਹਨਾਂ ਨੇ ਵੀ ਮੂਵਮੈਂਟ ਵਿੱਚ ਬਹੁਤ ਸੰਘਰਸ਼ ਕੀਤਾ। ਆਪਣੀ ਅਗਵਾਈ ਵਿੱਚ ਰਣਜੀਤ ਪੰਚ ਨੇ ਪੰਚਾਇਤ ਦੀਆਂ ਚੋਣਾਂ ਲੜਾਈਆਂ, ਜਿਸ ਵਿੱਚ ਬਸਪਾ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ।
ਇਸੇ ਸਮੇਂ ਦੌਰਾਨ ਬਸਪਾ ਯੂਨਿਟ ਦੇ ਵੱਖ-ਵੱਖ ਸਰਗਰਮ ਮੈਂਬਰਾਂ ਨੂੰ ਦਾ ਢੇਸੀਆਂ ਕਾਹਨਾ ਐਗਰੀਕਲਚਰ ਅਤੇ ਸਹਿਕਾਰੀ ਬੈਂਕ ਦੇ ਮੈਂਬਰ ਡਾਇਰੈਕਟਰ ਬਣਾਇਆ। ਇਸ ਸਮੇਂ ਵੀ ਮੌਜੂਦਾ ਮੈਂਬਰ ਡਾਇਰੈਕਟਰ ਬਲਜਿੰਦਰ ਸੰਧੂ ਜੀ ਹਨ। ਸੰਨ 2015 ਤੋਂ NRI ਵੀਰ ਅਤੇ ਪਿੰਡ ਦੇ ਸਰਗਰਮ ਸਾਥੀਆਂ ਨੇ Doctor BR Ambedkar mission society ਦਾ ਪ੍ਰਧਾਨ ਸ਼੍ਰੀ ਹਰਜੀਤ ਸਿੰਘ ਮਹੇਰ ਨੂੰ ਲਗਾਇਆ, ਜਿਨ੍ਹਾਂ ਦੀ ਅਗਵਾਈ ਅੰਦਰ ਅਨੇਕਾਂ ਹੀ ਲੋਕ ਭਲਾਈ ਦੇ ਕੰਮ ਕੀਤੇ ਗਏ। ਡਾਕਟਰ BR Ambedkar library ਨੂੰ ਅਪਗ੍ਰੇਡ ਕੀਤਾ ਗਿਆ। ਹਰ ਸਾਲ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਕਰਵਾਏ ਜਾਂਦੇ ਪੁਸਤਕ ਪ੍ਰਤੀਯੋਗਤਾ ਵਿੱਚ ਪਿੰਡ ਦੇ ਵੱਧ ਤੋਂ ਵੱਧ ਬੱਚਿਆਂ ਨੂੰ ਹਿੱਸਾ ਬਣਾਇਆ। ਜਦੋਂ ਦੁਨੀਆ ਭਰ ਵਿੱਚ ਕਰੋਨਾ ਮਹਾਮਾਰੀ ਦੌਰਾਨ ਲਾਕਡਾਊਨ ਲੱਗਿਆ ਤਾਂ doctor BR Ambedkar welfare society ਵੱਲੋਂ ਇਤਿਹਾਸਕ ਉਪਰਾਲਾ ਕਰਦਿਆਂ ਥੰਮੀ ਜ਼ਿੰਦਗੀ ਨੂੰ ਚਲਾਉਣ ਲਈ ਨਿਰੰਤਰ ਹਰ ਰੋਜ਼ ਕਰੀਬ 450 ਘਰਾਂ ਨੂੰ ਸੁਸਾਇਟੀ ਵੱਲੋਂ ਤਿਆਰ ਕਰਕੇ ਖਾਣਾ, ਮਾਸਕ, ਦਵਾਈਆਂ ਅਤੇ ਹਰ ਲੋੜ ਅਨੁਸਾਰ ਮਦਦ ਕੀਤੀ ਗਈ। ਇਸ ਵੇਲੇ ਕਰੀਬ 70 ਬੀਬੀਆਂ ਅਤੇ ਵੀਰਾਂ ਨੇ ਟੀਮ ਵੱਲੋਂ ਇਹ ਸੇਵਾਵਾਂ ਨਿਭਾਈਆਂ। ਇਸ ਸੇਵਾ ਨੂੰ ਨੇਪਰੇ ਚਾੜ੍ਹਨ ਲਈ ਸੁਸ਼ੀਲ ਬਿਰਦੀ, ਹਰਜੀਤ ਸਿੰਘ ਮਹੇ, ਰਣਜੀਤ ਪੰਚ, ਕੁਲਦੀਪ ਜੱਖੂ, ਬਲਜਿੰਦਰ ਰਾਜੂ, ਕੀਰਤਪਾਲ, ਹਰਦੀਪ ਮਹੇ, ਜਸਵੰਤ ਮੱਲ, ਧਰਮਪਾਲ ਸਰੋਏ, ਨਰਿੰਦਰ ਜੱਖੂ, ਹਰਮਨ ਮਹੇ, ਸੁਰਜੀਤ ਚੇਤੂ, ਬਲਬੀਰ ਭੀਰਾ, ਅਮਰੀਕ ਮਹੇ, ਨਿਰਮਲ ਪੱਪੂ, ਦੀਪਾ ਢੇਸੀਆਂ, ਰਾਜੂ, ਸੰਦੀਪ ਸੱਲਣ, ਰੋਮੀ ਮਹੇ, ਬੱਬੂ, ਬਲਜੀਤ ਕੌਰ, ਗੁਰਦੇਵ ਕੌਰ, ਬਖਸ਼ੋ, ਕਮਲਾ, ਮਨਜੀਤ ਕੌਰ, ਗੁਰਜੀਤ ਕੌਰ, ਦਰਸ਼ੋ ਅਤੇ ਹੋਰ ਵੀ ਬੀਬੀਆਂ ਸਨ।
ਸਿਰ ਉੱਚਾ ਕਰਕੇ ਕੌਮਾਂ ਦੇ ਸਰਦਾਰ ਚੱਲਿਆ ਕਰਦੇ ਨੇ, ਸਿਰ ਨੀਵਾਂ ਕਰਕੇ ਨਾ ਚੱਲਿਓ ਮੇਰੇ ਸਮਾਜ ਦੇ ਨੌਜਵਾਨੋ, ਸਿਰ ਨੀਵਾਂ ਕਰਕੇ ਕੌਮਾਂ ਦੇ ਗੱਦਾਰ ਚੱਲਿਆ ਕਰਦੇ ਨੇ। ਧਮਾਕਾ ਕੀਤਾ ਸੀ ਉੱਤਰ ਪ੍ਰਦੇਸ਼ ਅੰਦਰ ਤੇ ਦੁਨੀਆ ਸਾਰੀ ਦੀ ਸਾਰੀ ਹੈਰਾਨ ਰਹਿ ਗਈ।
ਨੇ ਮੋੜ ਕੱਢਿਆ, ਸਾਰੇ ਮੁਲਕ ਨੂੰ ਸੋਚਾਂ ਵਿੱਚ ਪਾ ਦਿੱਤਾ। ਕਾਂਸ਼ੀ ਰਾਮ ਨੇ ਦਿੱਲੀ ਦਾ ਤਖਤ ਰਤੂ ਇੱਕ ਝਟਕੇ ਦੇ ਵਿੱਚ ਹਿਲਾ ਦਿੱਤਾ।
ਆਪਣੀ ਜ਼ਿੰਦਗੀ 'ਚ ਲਗਭਗ 40 ਸਾਲ ਸੰਘਰਸ਼ ਕੀਤਾ। 40 ਸਾਲ ਦੇ ਸੰਘਰਸ਼ ਦਾ ਨਿਚੋੜ ਅੱਜ ਦਬੇ ਕੁਚਲੇ ਇਨਸਾਨ ਦੀ ਖੁਸ਼ਹਾਲੀ ਦਾ ਕਾਰਨ ਬਣਿਆ। ਛੂਆਛਾਤ ਦਾ ਅੰਤ ਹੋਇਆ। ਜਿਨ੍ਹਾਂ ਲੋਕਾਂ ਨੂੰ ਮਨੁਵਾਦੀ ਸਮਾਜ ਵਿਵਸਥਾ ਦੇ ਕਾਰਨ ਪੜ੍ਹਨਾ ਲਿਖਣਾ ਮਨਾ ਸੀ, ਉਹ ਮਨਾਹੀ ਦੂਰ ਹੋਈ। ਜਿਨ੍ਹਾਂ ਲੋਕਾਂ ਨੂੰ ਪੜ੍ਹਨਾ ਲਿਖਣਾ ਮਨਾ ਸੀ, ਉਹਨਾਂ ਨੂੰ ਪੜ੍ਹਨ ਲਿਖਣ ਵਾਸਤੇ ਸਹੂਲਤਾਂ ਮਿਲੀਆਂ। ਉਹਨਾਂ ਸਹੂਲਤਾਂ ਦੇ ਕਾਰਨ ਅੱਜ ਸਾਡੇ ਸਮਾਜ 'ਚ ਕਰੋੜਾਂ ਹੀ ਲੜਕੇ ਲੜਕੀਆਂ ਕਾਲਜ ਸਕੂਲ ਪੜ੍ਹ ਰਹੇ ਆ ਔਰ ਕਰੋੜਾਂ ਲੋਕ ਪੜ੍ਹ ਲਿਖ ਕਰ ਜ਼ਿੰਦਗੀ 'ਚ ਅੱਗੇ ਵਧ ਰਹੇ ਆ। ਅੱਜ 30 ਲੱਖ ਤੋਂ ਜ਼ਿਆਦਾ central government, state government, local self government, public undertakings, autonomous bodies, ਜਿੱਥੇ ਜਿੱਥੇ ਰਿਜ਼ਰਵੇਸ਼ਨ ਹੈ, ਅੱਜ ਬੜੇ ਪੈਮਾਨੇ ਤੇ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਦੇ ਲੋਕ ਮੰਡਲ ਕਮਿਸ਼ਨ ਲਾਗੂ ਹੋਣ ਤੋਂ ਬਾਅਦ ਜਿੱਥੇ ਜਿੱਥੇ ਲਾਗੂ ਹੋਇਆ, ਅਦਰ ਬੈਕਵਰਡ ਕਾਸਟ ਦੇ ਲੋਕ ਬੜੇ ਪੈਮਾਨੇ ਤੇ ਅੱਜ ਸਾਨੂੰ ਨਜ਼ਰ ਆਉਂਦੇ ਆ। ਇਸ ਕਰਕੇ ਸਾਥੀਓ, 40 ਸਾਲ ਲੰਬੇ ਸੰਘਰਸ਼ ਦਾ ਨਤੀਜਾ ਅੱਜ ਸਾਡੇ ਸਮਾਜ ਦੇ ਸਾਹਮਣੇ ਹੈ। ਉਹਦੇ ਬਾਰੇ ਜਾਣਕਾਰ ਸਾਥੀਆਂ ਨੇ ਆਪਣੀ ਆਪਣੀ ਤਰਫੋਂ ਬਹੁਤ ਖਿਆਲਾਤ ਇਸ ਮੰਚ ਤੋਂ ਰੱਖੇ ਆ। ਉਹਨਾਂ ਨਾਲ ਸਹਿਮਤੀ ਵਿਅਕਤ ਕਰਦਾ ਹੋਇਆ ਉਹਨਾਂ ਖਿਆਲਾਤਾਂ ਨੂੰ ਮੈਂ ਦੁਹਰਾਉਣਾ ਨਹੀਂ ਚਾਹਾਂਗਾ। ਸਿਰਫ ਇੱਕ ਗੱਲ ਕਹਿਣਾ ਚਾਹਾਂਗਾ ਕਿ ਪਿਛਲੇ 45 ਸਾਲ ਤੋਂ ਬਾਬਾ ਸਾਹਿਬ ਅੰਬੇਡਕਰ ਸਾਡੇ ਵਿੱਚ ਨਹੀਂ ਹੈ।
ਜਦ ਤੱਕ ਉਹ ਜ਼ਿੰਦਾ ਥੇ, ਤਦ ਤੱਕ ਉਹ ਸਾਡੇ ਸਮਾਜ ਵਾਸਤੇ ਸੰਘਰਸ਼ ਕਰਦੇ ਸੀ। ਉਹਨਾਂ ਦੇ ਜਾਣ ਤੋਂ ਬਾਅਦ ਲੰਬੇ ਅਰਸੇ ਤੱਕ ਸੰਘਰਸ਼ ਬੰਦ ਹੋਇਆ, ਖਾਸ ਕਰ ਮਹਾਰਾਸ਼ਟਰ ਵਿੱਚ, ਜਿੱਥੇ ਉਹ ਪੈਦਾ ਹੋਏ, ਲੋਕਾਂ ਨੇ ਉਹਨਾਂ ਨੂੰ ਸਹਿਯੋਗ ਦਿੱਤਾ। ਅੱਜ ਮਹਾਰਾਸ਼ਟਰ 'ਚ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਲੋਕ ਬੜੇ ਪੈਮਾਨੇ ਤੇ ਗਾਂਧੀਵਾਦੀ ਬਣੇ। ਇਸ ਕਰਕੇ ਮੈਂ ਮਹਾਰਾਸ਼ਟਰ ਦੇ ਲੋਕਾਂ ਨੂੰ ਵੀ, ਜਦੋਂ ਮੈਨੂੰ ਮਹਾਰਾਸ਼ਟਰ ਜਾਣ ਦਾ ਮੌਕਾ ਮਿਲਦਾ ਹੈ, ਉਹਨਾਂ ਨੂੰ ਵੀ ਸਲਾਹ ਦਿੰਦਾ ਹੈ ਕਿ ਜਦੋਂ ਬਾਬਾ ਸਾਹਿਬ ਜ਼ਿੰਦਾ ਸੀ, ਉਸ ਵੇਲੇ ਇੰਨਾ ਜ਼ਰੂਰੀ ਨਹੀਂ ਸੀ ਉਹਨਾਂ ਨੂੰ ਸਹਿਯੋਗ ਦੇਣਾ ਜਿੰਨਾ ਅੱਜ ਜ਼ਰੂਰੀ ਹੈ। ਜਦ ਬਾਬਾ ਸਾਹਿਬ ਅੰਬੇਡਕਰ ਸਾਡੇ 'ਚ ਨਹੀਂ ਹੈ ਔਰ ਜਿਹੜਾ ਕੰਮ ਉਹਨਾਂ ਨੇ ਕੀਤਾ, ਉਹਦੀ ਅਸੀਂ ਸਰਾਹਨਾ ਕਰਦੇ ਹਾਂ, ਉਹ ਤੋਂ ਅਸੀਂ ਲਾਭ ਉਠਾਉਂਦੇ ਹਾਂ, ਪਰ ਜਿਹੜਾ ਕੰਮ ਉਹ ਅਧੂਰਾ ਛੱਡ ਕੇ ਗਏ ਆ, ਸਾਡੇ ਸਾਹਮਣੇ ਲਕਸ਼ ਰੱਖ ਕੇ ਗਏ ਆ, ਉਸ ਲਕਸ਼ ਨੂੰ ਕੌਣ ਪੂਰਾ ਕਰੇਗਾ, ਇਹਦੇ ਬਾਰੇ ਸੋਚਣ ਦੀ ਗੱਲ ਹੈ। ਬਾਬਾ ਸਾਹਿਬ ਨੇ ਜੋ ਕੁਝ ਕੀਤਾ, ਉਹਦੇ ਬਾਰੇ ਨਹੀਂ, ਜਿਹੜਾ ਉਹਨਾਂ ਦੀ ਗੈਰ ਹਾਜ਼ਰੀ 'ਚ ਸਾਨੂੰ ਕਰਨਾ ਚਾਹੀਦਾ ਸੀ, ਅੱਜ ਤੱਕ ਅਸੀਂ ਨਹੀਂ ਕੀਤਾ ਹੈ, ਉਸ ਨੂੰ ਕੌਣ ਕਰੇਗਾ? ਇਸ ਕਰਕੇ ਸਾਥੀਓ, ਜਿਹੜੀ ਬਾਬਾ ਸਾਹਿਬ ਅੰਬੇਡਕਰ ਦੀ ਜ਼ਿੰਮੇਵਾਰੀ ਸੀ, ਬੜੇ ਪੈਮਾਨੇ ਤੇ ਉਹਨਾਂ ਨੇ ਨਿਭਾਈ। ਜਿਹੜੀ ਅੱਜ ਸਾਡੀ ਜ਼ਿੰਮੇਵਾਰੀ ਹੈ, ਉਹਨੂੰ ਕੌਣ ਨਿਭਾਏਗਾ? ਇਸ ਕਰਕੇ ਸਾਥੀਓ, ਮੈਂ ਇਸ ਮੌਕੇ ਤੇ ਸਿਰਫ ਇੱਕ ਗੱਲ ਕਹਿਣਾ ਚਾਹਾਂਗਾ ਕਿ ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਹੈ, ਉਸ ਜ਼ਿੰਮੇਵਾਰੀ ਨੂੰ ਨਿਭਾਉਣ ਵਾਸਤੇ ਸਾਨੂੰ ਆਪਣੇ ਆਪ ਨੂੰ, ਆਪਣੇ ਸਮਾਜ ਨੂੰ ਤਿਆਰ ਕਰਨਾ ਚਾਹੀਦਾ ਹੈ।
ਬਹੁਜਨ ਸਮਾਜ ਨੂੰ ਰਾਜਨੀਤਿਕ, ਧਾਰਮਿਕ ਤੇ ਸਮਾਜਿਕ ਤੌਰ ਤੇ ਮਜ਼ਬੂਤ ਕਰਨ ਲਈ ਸੰਘਰਸ਼ ਵਿੱਚ ਜਿਨ੍ਹਾਂ ਸਾਥੀਆਂ ਨੇ ਤਨ, ਮਨ ਤੇ ਧਨ ਨਾਲ ਵੱਡਮੁੱਲਾ ਯੋਗਦਾਨ ਪਾਇਆ, ਸਮਾਜ ਹਮੇਸ਼ਾ ਰਿਣੀ ਰਹੇਗਾ। ਜੈ ਭੀਮ, ਜੈ ਭਾਰਤ।